ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ, ਕੋਟਕਪੂਰੇ ਦੇ ਵਿੱਚ ਇੱਕ ਦੇਵ ਹਵਨ ਹੋਟਲ ਆ ਤੇ ਉਸ ਹੋਟਲ ਦੀ ਗੁੰਡਾਗਰਦੀ, ਜਿਹੜਾ ਇੱਕ ਝੋਪੜੀਆਂ ਦੇ ਵਿੱਚ ਗਰੀਬ ਰਹਿਣ ਵਾਲੇ, ਤਾਂ ਉੱਥੇ ਇੱਕ ਪਾਰਕਿੰਗ ਆ ਉਸ ਜਿਹੜਾ ਹੋਟਲ ਵਾਲੇ ਦੀ, ਉਹਦੀ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਉਹ ਪੰਚਾਇਤੀ ਜਗ੍ਹਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਸ ਦੇ ਜਗ੍ਹਾ ਦੇ ਵਿੱਚ ਉਹ ਲੋਕ, ਗਰੀਬ ਲੋਕ ਰਹਿ ਰਹੇ ਸੀ। ਤੇ ਕੋਟਕਪੂਰੇ ਦੀ ਇਹ ਖਬਰ ਆ, ਲੋਕ ਆਵਾਜ਼ ਟੀਵੀ ਚੈਨਲ ਮਨਜਿੰਦਰ ਸਿੱਧੂ, ਕਿਉਂਕਿ ਅਕਸਰ ਉਹ ਖੁਲਾਸੇ ਕਰਦੇ ਆਏ ਆ, ਤਾਂ ਉਹਨਾਂ ਨੇ ਜ਼ੀਰੋ ਗਰਾਊਂਡ ਤੋਂ ਜਿਹੜੀ ਉਹ ਵੀਡੀਓ ਦਿਖਾਈ ਆ। ਤਾਂ ਇਸ ਜਿਵੇਂ ਆਪਾਂ ਗੱਲ ਕਰੀਏ ਵੀ ਜਿਹੜੇ ਵੱਡੇ ਲੋਕਾਂ ਦੀ ਅਕਸਰ ਸੁਣਵਾਈ ਹੁੰਦੀ ਆ ਤਾਂ ਗਰੀਬ ਦੀ ਨਹੀਂ ਸੁਣਵਾਈ ਹੁੰਦੀ, ਤਾਂ ਉਸ ਹੋਟਲ ਵਾਲੇ ਵੱਲੋਂ ਇਹ ਗਰੀਬਾਂ ਤੇ ਗੁੰਡਾਗਰਦੀ ਦਿਖਾਈ ਗਈ। ਤਾਂ ਜਿਹੜੀਆਂ ਉਹਨਾਂ ਦੀਆਂ ਝੁੱਗੀਆਂ ਸੀ ਤੇ ਜਿਹੜੇ ਉਹਨਾਂ ਨਿੱਕੇ ਨਿੱਕੇ ਬੱਚੇ ਆ, ਤਾਂ ਉਹਨਾਂ ਨੂੰ ਕਿਹਾ ਗਿਆ ਵੀ ਇੱਥੇ ਜਿਹੜੀ ਇਹ ਪਾਰਕਿੰਗ ਆ, ਮੇਰੇ ਹੋਟਲ ਦੀ ਡੈਕੋਰੇਸ਼ਨ ਖਰਾਬ ਹੁੰਦੀ ਹੈ, ਤੁਸੀਂ ਇੱਥੋਂ ਝੁੱਗੀਆਂ ਪੱਟ ਦਿਓ। ਉਹਨਾਂ ਨੂੰ ਸਮਾਂ ਦਿੱਤਾ ਸੀ 3 ਘੰਟੇ ਦਾ, 2 ਘੰਟੇ ਦਾ, ਪਰ ਲੇਕਿਨ ਉਹ ਗਰੀਬ ਲੋਕ ਨਹੀਂ ਉੱਠੇ। ਬੁਲਡੋਜ਼ਰ ਲਿਆ ਕੇ ਉਹਦਾ ਤਹਿਸ ਨਹਿਸ ਕਰਤਾ ਉੱਥੇ। ਕਹਿਣ ਦਾ ਮਤਲਬ ਆਪਣੀ ਗੁੰਡਾਗਰਦੀ ਦਿਖਾਈ ਆ। ਤਾਂ ਲੋਕ ਆਵਾਜ਼ ਟੀਵੀ ਚੈਨਲ ਤੁਸੀਂ ਜਾ ਕੇ ਦੇਖ ਸਕਦੇ ਹੋ, ਘੰਟੇ ਦੀ ਵੀਡੀਓ ਆ ਇਹ, ਤਾਂ ਵਾਇਰਲ ਹੋ ਚੁੱਕੀ ਜਿਹੜੀ ਵੀਡੀਓ ਇਹ। ਤੇ ਇਹ ਗਰੀਬਾਂ ਦੀ ਅਕਸਰ ਜਿਵੇਂ ਗੱਲ ਕਰੀਏ ਆਪਾਂ, ਤਕੜੇ ਆ ਜਿਹੜੇ ਲੋਕ, ਅਮੀਰ ਆ ਜਿਵੇਂ ਆਪਾਂ ਕਹਿ ਦਈਏ, ਤਾਂ ਇਹ ਅਕਸਰ ਗਰੀਬਾਂ ਤੇ ਅਤਿਆਚਾਰ ਕਰਦੇ ਆਏ ਆ। ਹੁਣ ਕਹਿਣ ਦਾ ਮਤਲਬ ਹੋਟਲ ਦੇ ਵਿੱਚ ਉਹ ਆਪਣੇ ਬੰਨੀਓ ਜਿਵੇਂ ਦੱਸਿਆ ਗਿਆ 2 ਨੰਬਰ ਦਾ ਕੰਮ ਚੱਲਦਾ, ਜਿਵੇਂ ਉੱਥੇ ਕੋਈ ਗੈਰ ਜਨਾਨੀਆਂ, ਗੈਰ ਬੰਦੇ ਤੇ ਸਿਵਲ ਵਰਦੀ 'ਚ ਅਫਸਰ, ਪੁਲਿਸ ਅਫਸਰ ਤੇ ਵੱਡੇ ਵੱਡੇ ਅਫਸਰ ਆਉਂਦੇ ਆ, ਕਹਿਣ ਦਾ ਮਤਲਬ। ਤੇ ਉਹਨਾਂ ਤੇ ਕੋਈ ਇਨਕੁਆਇਰੀ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਹੋਟਲ ਦੱਸਿਆ ਗਿਆ ਉਹ ਵੀ ਪੰਚਾਇਤੀ ਜਗ੍ਹਾ ਦੇ ਵਿੱਚ ਆ, ਇੱਕ ਕਨਾਲ ਵਾਂਗੂ ਦੱਸਿਆ ਗਿਆ ਉੱਥੇ। ਤਾਂ ਜਿਹੜਾ ਉਹ ਹੋਟਲ ਬਣਿਆ ਦੇਵ ਹਵਨ, ਇਹ ਕੋਟਕਪੂਰੇ ਦੀ ਜੋ ਇਹ ਗੱਲ ਆ। ਤਾਂ ਜਿਹੜੇ ਲੋਕ ਝੁੱਗੀਆਂ ਦੇ ਵਿੱਚ ਗਰੀਬ ਲੋਕ, ਤਾਂ ਉਹਨਾਂ ਦੀ ਥੰਬਨੇਲ ਤੇ ਫੋਟੋ ਤੁਹਾਨੂੰ ਮਿਲ ਹੀ ਜਾਣੀ ਆ। ਤਾਂ ਜਿਹੜੀ ਹੁਣ ਇਹ ਗੁੰਡਾਗਰਦੀ ਹਰ ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਹੁੰਦੀ ਆਉਂਦੀ ਆ। ਤਾਂ ਗੱਲ ਹੁਣ ਜਿਹੜਾ ਇਹ ਲੋਕ ਆਵਾਜ਼ ਟੀਵੀ ਮਨਿੰਦਰ ਸਿੰਘ ਸਿੱਧੂ, ਕਿਉਂਕਿ ਅਕਸਰ ਗੱਲਾਂ ਦੇ ਖੁਲਾਸੇ ਕਰਦੇ ਆਏ ਆ, ਜ਼ੀਰੋ ਗਰਾਊਂਡ ਤੋਂ ਇਹ ਵੀਡੀਓ ਦਿਖਾਈ ਆ। ਤਾਂ ਗੱਲ ਇੰਨੀ ਕੁ ਕਰਦੇ ਆ ਆਪਣੇ ਭਰਾਵਾਂ ਨੂੰ, ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਇੱਕ ਇਹ ਗਰੀਬ ਦੀ, ਇੱਕ ਜਮਾਂ ਗਰੀਬ ਮਜ਼ਦੂਰ ਜਿਹੜੇ ਝੋਪੜੀਆਂ ਦੇ ਵਿੱਚ ਰਹਿਣ ਵਾਲੇ, ਉਹਨਾਂ ਦੀ ਇਹ ਗੱਲ ਆ। ਤਾਂ ਵੀਡੀਓ ਨੂੰ ਬਈ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸੇ ਦੀ ਜਿਵੇਂ ਹੁਣ ਲੋਕ ਆਵਾਜ਼ ਟੀਵੀ ਚੈਨਲ ਤੇ ਤਾਂ ਪਾ ਹੀ ਦਿੱਤੀ, ਆਪਾਂ ਆਪਣੇ ਬੰਨੀਓ ਵੀ ਆਪਣੇ ਚੈਨਲ ਤੋਂ ਸਾਂਝੀ ਕਰਨੀ ਹੈ ਇਹ। ਤਾਂ ਇਸ ਕਰਕੇ ਵੀਡੀਓ ਨੂੰ ਗਰੁੱਪਾਂ ਵਿੱਚ ਪਾ ਦਿਆ ਕਰੋ। ਤਾਂ ਜਿਹੜੀ ਹੁਣ ਇਹ ਗੁੰਡਾਗਰਦੀ ਉਹ ਦਿਖਾ ਰਹੇ ਆ, ਜਿਵੇਂ ਇਸ ਪੱਤਰਕਾਰ ਦਾ ਕਹਿਣਾ ਵੀ, ਕਹਿਣ ਦਾ ਮਤਲਬ ਉਹਨੇ ਜਿੱਥੇ ਇਹ ਪਾਰਕ ਬਣੀ ਆ ਉਹ ਵੀ ਪੰਚਾਇਤੀ ਜਗ੍ਹਾ, ਜਿੱਥੇ ਉਹ ਝੁੱਗੀਆਂ ਸੀ, ਇਹਨਾਂ ਦੀਆਂ ਝੁੱਗੀਆਂ ਤੇ ਬੁਲਡੋਜ਼ਰ ਫਿਰਾਇਆ ਗਿਆ, ਕਿਉਂਕਿ ਕਿਹਾ ਗਿਆ ਮੇਰੇ ਢਾਬੇ ਦੀ ਡੈਕੋਰੇਸ਼ਨ ਖਰਾਬ ਕਰਦੇ ਹੋ ਤੁਸੀਂ। ਤੇ ਜਿਹੜੇ ਉਹ ਮਜ਼ਦੂਰ ਲੋਕ, ਗਰੀਬ ਲੋਕ ਜਿਹੜੇ ਲੰਬੇ ਸਮੇਂ ਤੋਂ ਬੈਠੇ ਸੀ, ਤਾਂ ਉਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ। ਤਾਂ ਗੱਲ ਹੁਣ ਇੰਨੀ ਕੁ ਆ, ਜਿਵੇਂ ਮਨਿੰਦਰ ਸਿੱਧੂ ਨੇ ਕਿਹਾ ਗਿਆ ਜੋ ਉੱਥੋਂ ਦੇ ਆਗੂਕਾਰ ਆ, ਡੀਐਸਪੀ, ਉਹਨਾਂ ਨੂੰ ਕਿਹਾ ਗਿਆ ਵੀ ਭਾਈ ਤੁਸੀਂ ਇਹਦੇ ਤੇ ਇਨਕੁਆਇਰੀ ਕਿਉਂ ਨਹੀਂ ਕਰ ਰਹੇ, ਇਹਦੀ ਜਾਂਚ ਕਿਉਂ ਨਹੀਂ ਕਰ ਰਹੇ, ਜਿਹੜਾ ਲੋਕਾਂ ਤੇ ਸ਼ਰੇਆਮ ਗੁੰਡਾਗਰਦੀ ਦਿਖਾਉਂਦਾ, ਵੱਡੇ ਵੱਡੇ ਅਫਸਰ ਉਹਦੇ ਵਿੱਚ ਹੋਟਲ ਦੇ, ਜਿਹੜਾ ਗੈਰ ਕਾਨੂੰਨੀ ਕੰਮ ਚੱਲਦਾ, ਜਿਵੇਂ ਆਪਾਂ ਕਹਿ ਦਈਏ ਵੀ ਦੋ ਨੰਬਰੀ ਕੰਮ ਚੱਲਦਾ, ਜਨਾਨੀਬਾਜ਼ੀ ਉੱਥੇ ਹੁੰਦੀ ਆ, ਨਸ਼ਾ ਤਸਕਰ ਉੱਥੇ ਪਹੁੰਚਦੇ ਆ ਤੇ ਵੱਡੇ ਵੱਡੇ ਅਫਸਰ ਉੱਥੇ ਪਹੁੰਚਦੇ ਆ, ਤਾਂ ਦੋ ਨੰਬਰ ਦਾ ਕੰਮ ਚੱਲਦਾ ਤੇ ਉੱਥੇ ਉਹਦੀ ਸਾਰੀ ਜਾਂਚਕਾਰੀ ਕਿਉਂ ਨਹੀਂ ਹੁੰਦੀ? ਮੁੰਨਾ ਨਾਮ ਦਾ ਉਹ ਹੋਟਲ ਵਾਲਾ ਦੇਵ ਹਵਨ, ਜੋ ਇਹ ਕੋਟਕਪੂਰੇ ਦੀ ਖਬਰ ਆ, ਜੋ ਲੋਕ ਆਵਾਜ਼ ਟੀਵੀ ਚੈਨਲ ਤੋਂ ਘੰਟਾ ਪਹਿਲਾਂ ਜੋ ਵਾਇਰਲ ਹੋ ਚੁੱਕੀ। ਤਾਂ ਇੰਨੀ ਕੁ ਅਪੀਲ ਕਰਦੇ ਆ ਆਪਣੇ ਪੰਜਾਬੀਆਂ ਨੂੰ, ਗਰੁੱਪਾਂ 'ਚ ਪਾ ਦਿਆ ਕਰੋ ਬਈ ਕਿਸੇ ਗਰੀਬ ਦੀ ਆਵਾਜ਼ ਆਪਣੇ ਪੰਜਾਬ ਤੱਕ ਪਹੁੰਚ ਸਕੇ, ਕਿਉਂਕਿ ਲੋਕਾਂ ਗੱਲ ਹੁਣ ਇੰਨੀ ਕੁ ਆ, ਜੇ ਕੋਈ ਵੱਡਾ ਬੰਦਾ ਹੁੰਦਾ ਤਾਂ ਇਹਨਾਂ ਨੇ ਨਹੀਂ ਉੱਥੇ ਉਹ ਕਰਨੀ ਸੀ। ਜੇ ਕੋਈ ਉੱਥੇ ਮਜ਼ਦੂਰ, ਕੋਈ ਝੁੱਪੜੀਆਂ ਵਾਲੇ ਜਿਹੜੇ ਬੈਠੇ ਆ ਝੁੱਗੀ ਪਾ ਕੇ ਆਪਣੇ, ਉਹਨਾਂ ਗਰੀਬਾਂ ਦੇ ਘਰ ਢਾਏ ਗਏ, ਤਹਿਸ ਨਹਿਸ ਕਰਤਾ ਉਹਨਾਂ ਦਾ ਸਾਰਾ, ਜਿਹੜੇ ਪਰਿਵਾਰ ਆ ਘਰੋਂ ਬੇਘਰ ਕਰਤੇ ਆਪਣਾ ਜੋ ਹੋਟਲ ਚਲਾਉਣ ਵਾਸਤੇ। ਤਾਂ ਜਿਹੜਾ ਉਹ ਹੋਟਲ ਵੀ ਦੱਸਿਆ ਗਿਆ, ਉਹ ਵੀ ਪੰਚਾਇਤੀ ਜਗ੍ਹਾ ਦੇ ਵਿੱਚ ਆ। ਫਿਰ ਉਸ ਲੋਕ ਆਵਾਜ਼ ਟੀਵੀ ਚੈਨਲ ਤੋਂ ਜਿਹੜੀ ਇਹ ਪੱਤਰਕਾਰ ਆ ਮਨਜਿੰਦਰ ਸਿੱਧੂ, ਤਾਂ ਇਹਨਾਂ ਨੇ ਇੱਕ ਜੋ ਨੋਟਿਸ ਜਿਹਨੇ ਕੱਢਿਆ ਉਹਨਾਂ ਨੂੰ ਵੀ ਫੋਨ ਕੀਤਾ ਗਿਆ। ਉਹਨਾਂ ਨਾਲ ਜੋ ਫੋਨ ਤੇ ਸਿੱਧੀ ਲਾਈਵ ਤੇ ਗੱਲ ਵੀ ਕਰੀ ਉਹਨਾਂ ਨੇ, ਵੀਡੀਓ ਦੇ ਵਿੱਚ ਸਾਹਮਣੇ ਦਿਖਾਈ ਵੀ ਆ। ਤਾਂ ਉਹ ਕਹਿ ਰਹੇ ਆ ਵੀ ਤੁਸੀਂ ਇਹ ਨਾ ਹੋਵੇ ਵੀ ਕਿਤੇ ਵੱਡੇ ਲੋਕਾਂ ਦੇ ਤੁਸੀਂ ਨੋਟਿਸ ਨਾ ਕੱਢੋ ਤੇ ਗਰੀਬਾਂ ਦੇ ਨੋਟਿਸ ਕੱਢ ਰਹੇ ਹੋ, ਜਿਹੜੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ, ਜਿਵੇਂ ਕਹਿੰਦੇ ਆ ਵੀ ਪੰਚਾਇਤੀ ਜਗ੍ਹਾ 'ਚ ਬੈਠੇ ਆ। ਜੇ ਤੁਸੀਂ ਇਹਨਾਂ ਨੂੰ ਉਠਾਉਣੇ ਆ ਤਾਂ ਫਿਰ ਜਿਹੜੇ ਇਹ ਇਹਨਾਂ ਨੇ ਦਰਖਤ ਲਾ ਰੱਖਿਆ ਰੋਡ ਤੇ ਕੋਲੇ ਪਾਰਕਿੰਗ ਆ, ਉਹ ਪੰਚਾਇਤ ਜਗ੍ਹਾ 'ਚ ਆ, ਜਿਹੜਾ ਹੋਟਲ ਆ ਉਹ ਪੰਚਾਇਤੀ ਜਗ੍ਹਾ 'ਚ ਆ, ਤਾਂ ਇਹਦੇ ਤੇ ਵੀ ਕੋਈ ਆਪਣੀ ਸੁਣਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਵੀ ਨੋਟਿਸ ਕੱਢੋ ਨਾ। ਇਹ ਗਰੀਬਾਂ ਤੇ ਕਿਉਂ ਅਤਿਆਚਾਰ ਹੋ ਰਿਹਾ? ਕਿਉਂਕਿ ਇਸ ਜਿਹੜਾ ਦੌਰ ਹੁਣ ਚੱਲ ਰਿਹਾ, ਕਲਯੁਗ ਦੇ ਦੌਰ ਦੇ ਵਿੱਚ ਅਕਸਰ ਪੰਜਾਬ ਪੁਲਿਸ ਪ੍ਰਸ਼ਾਸਨ ਤਾਂ ਬਦਨਾਮ ਹੈਗਾ ਹੀ ਹੈਗਾ, ਕਿਉਂਕਿ ਗੁੰਡਾਗਰਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਦੂਜੇ ਤੀਜੇ ਦਿਨ ਐਨਕਾਊਂਟਰ, ਤਾਂ ਪੰਜਾਬ ਦਾ ਮਾਹੌਲ ਦਿਨ ਬ ਦਿਨ ਖਰਾਬ ਹੁੰਦਾ ਆਉਂਦਾ। ਜਿਹੜੀ ਹੁਣ ਇਹ ਗਰੀਬਾਂ ਦੀ ਆਵਾਜ਼ ਆ, ਇਹਨਾਂ ਦੀ ਸੁਣਨ ਵਾਸਤੇ ਜਿਵੇਂ ਮਨਿੰਦਰ ਸਿੰਘ ਪੱਤਰਕਾਰ ਆ, ਜੋ ਜ਼ੀਰੋ ਗਰਾਊਂਡ ਤੋਂ ਇਹ ਅਕਸਰ ਖੁਲਾਸੇ ਕਰਦੇ ਆਏ ਆ। ਪਹਿਲਾਂ ਜਿਵੇਂ ਇੱਕ ਐਮਐਲਏ ਦਾ ਵੀ ਕਰਿਆ ਸੀ ਉਹਨਾਂ ਨੇ, ਜੋ ਇੱਕ ਆਡੀਓ ਵਾਇਰਲ ਹੋਈ ਸੀ, ਗਲਤ ਬੋਲਿਆ ਗਿਆ ਸੀ ਮਾਵਾਂ ਭੈਣਾਂ ਨੂੰ ਆਪਣਿਆਂ ਨੂੰ, ਤਾਂ ਉਹ ਵੀ ਉਹਨਾਂ ਨੇ ਉਹਨਾਂ ਦੀ ਇੱਕ ਆਡੀਓ ਵਾਇਰਲ ਕੀਤੀ ਸੀ। ਅਕਸਰ ਜੋ ਇਹ ਸੱਚਾਈ ਜੋ ਦਿਖਾਉਂਦੇ ਆ, ਆਪਾਂ ਇਹ ਕਹਿਣਾ ਵੀ ਸੱਚਾਈ ਦਿਖਾਉਣ ਵਾਸਤੇ ਹਿੰਮਤ ਵੀ ਚਾਹੀਦੀ ਹੈ, ਜਿਵੇਂ ਕਿ ਉੱਥੇ ਜਾ ਕੇ ਮਨਿੰਦਰ ਸਿੰਘ ਸਿੱਧੂ ਨੇ ਆਪਣੀ ਹਿੰਮਤ ਦਿਖਾਈ ਆ, ਉਸ ਲੋਕਾਂ ਦੇ ਨਾਲ ਖੜੇ ਆ। ਕੋਈ ਕੋਈ ਪੱਤਰਕਾਰ ਹੀ ਹੁੰਦਾ ਜਿਹੜਾ ਕੋਈ ਸਾਹਮਣੇ ਜਾ ਕੇ ਹੋਟਲ ਦੇ ਬਿਲਕੁਲ, ਤਾਂ ਜਿਹੜਾ ਉੱਥੋਂ ਦਾ ਕਹਿਣ ਦਾ ਮਤਲਬ ਮੰਨਿਆ ਤੰਨਿਆ ਗਿਆ, ਕਹਿਣ ਦਾ ਮਤਲਬ ਉੱਥੋਂ ਦੀ ਜਿਹੜੇ ਇਹ ਦੱਸਿਆ ਵੀ ਗੁੰਡਾਗਰਦੀ ਦਾ, ਇੱਕ ਗੁੰਡਾਗਰਦੀ ਕਰਦਾ, ਕਹਿਣ ਦਾ ਮਤਲਬ ਵੀ ਉਹ ਲੋਕਾਂ ਨਾਲ ਜਿਹੜੇ ਆਪਾਂ ਕਹਿੰਦੇ ਆ ਗਰੀਬ ਲੋਕ, ਮਜ਼ਦੂਰ ਲੋਕ ਮੰਡੀਆਂ 'ਚ ਕੰਮ ਕਰਦੇ ਆ, ਕੋਈ ਮਾੜਾ ਮੋਟਾ ਆਪਦਾ ਕੰਮਕਾਰ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਦੀਆਂ ਝੋਪੜੀਆਂ ਢਾਹ ਦਿੱਤੀਆਂ ਗਈਆਂ। ਤੇ ਜਿਹੜੇ ਬੱਚੇ ਆ ਕੋਈ 4-4, 5-5 ਸਾਲ ਦੇ ਬੇਘਰ ਕਰਤਾ, ਉਹਨਾਂ ਨੂੰ ਘਰਾਂ ਚੋਂ ਬਾਹਰ ਕੱਢਤਾ। ਤੇ ਇਹ ਗੁੰਡਾਗਰਦੀ ਜਿਹੜੀ ਇਹ ਕੋਟਕਪੂਰੇ ਵਾਲਾ ਜਿਹੜਾ ਇੱਕ ਮੁੰਨਾ ਨਾਮ ਦਾ, ਜੋ ਇਹ ਝੁੱਗੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹ ਦੱਸ ਰਹੇ ਆ।
ਤਾਂ ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਹੀ ਖਰਾਬ ਹੋ ਰਿਹਾ, ਕਿਉਂਕਿ ਜਿਵੇਂ ਇਸ ਲੋਕ ਆਵਾਜ਼ ਟੀਵੀ ਚੈਨਲ ਤੋਂ ਜਿਵੇਂ ਮਨਿੰਦਰ ਸਿੱਧੂ ਨੇ, ਪੱਤਰਕਾਰ ਨੇ ਇਹ ਗੱਲ ਦਾ ਖੁਲਾਸਾ ਕੀਤਾ ਵੀ ਜਿਹੜੇ ਉੱਥੇ ਅਕਸਰ ਜਿਹੜੇ ਸਿਵਲ ਵਰਦੀ 'ਚ ਅਫਸਰ ਜਾਂਦੇ ਆ, ਪੁਲਿਸ ਅਫਸਰ ਜਾਂਦੇ ਆ, ਗਲਤ ਕੰਮ ਚੱਲਦਾ ਉੱਥੇ, ਜਨਾਨੀਬਾਜ਼ੀ ਚੱਲਦੀ ਆ, ਤੁਸੀਂ ਉਹਨਾਂ ਤੇ ਸਾਰੀ ਜਾਂਚਕਾਰੀ ਕਿਉਂ ਨਹੀਂ ਕਰਦੇ? ਉਹਦੇ ਤੇ ਕਿਉਂ ਨਹੀਂ ਪਰਚੇ ਹੁੰਦੇ? ਕਿਉਂ ਨਹੀਂ ਉਹਦਾ ਨੋਟਿਸ ਕੱਢਦੇ? ਉਹ ਵੀ ਗੈਰ ਕਾਨੂੰਨੀ ਜਗ੍ਹਾ ਤੇ ਹੋਟਲ ਬਣਿਆ ਹੋਇਆ, ਇੱਕ ਕਨਾਲ ਜਗ੍ਹਾ ਦੱਸੀ ਗਈ ਆ ਉਹ ਜਿਹੜੀ ਪਾਰਕਿੰਗ ਇਹਨੇ ਆਪਣੀ ਡੈਕੋਰੇਸ਼ਨ ਵਾਸਤੇ ਉਹਨਾਂ ਦੇ ਘਰ ਉਜਾੜ ਤੇ ਗਰੀਬਾਂ ਦੇ, ਤਾਂ ਘਰੋਂ ਬੇਘਰ ਕਰਤਾ। ਤੇ ਉਹਦੇ ਤੇ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਉਹਨਾਂ ਤੇ ਨੋਟਿਸ ਕੱਢਣੇ ਚਾਹੀਦੇ ਆ, ਜਿਹੜੀ ਉਹ ਜਗ੍ਹਾ ਤੇ ਉਹ ਹੋਟਲ ਬਣਿਆ Dev havan Kotkapura ਦੇ ਵਿੱਚ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਤਾਂ ਪੰਜਾਬ ਦੇ ਪ੍ਰਤੀ ਜੋ ਚੈਨਲ ਆ ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।